ਰਾਜਸਥਾਨ ਤੋਂ ਨਕਲੀ ਆਈਏਐਸ ਅਫਸਰ ਬਣ ਮੋਹਾਲੀ ਦੇ ਵਿੱਚ ਨੌਕਰੀ ਦਾ ਲਵਾਉਣ ਦਾ ਝਾਂਸਾ ਦੇ ਕੇ ਕਈ ਲੋਕਾਂ ਨੂੰ ਲਿਆਇਆ ਮੋਹਾਲੀ ਦੇ ਹੋਟਲ ਦੇ ਵਿੱਚ। ਕਈ ਲੋਕਾਂ ਨੂੰ ਜਦੋਂ ਹੋਟਲ ਦੇ ਵਿੱਚ ਨੌਕਰੀ ਦੇ ਨਾਮ ਤੇ ਆਏ ਹੋਏ ਲੋਕਾਂ ਨਾਲ ਇਸ ਦੀ ਬਹਿਸ ਹੋ ਜਾਂਦੀ ਹੈ, ਤਾਂ ਹੋਟਲ ਦੇ ਕਰਮਚਾਰੀਆਂ ਨੂੰ ਇਸ ਨੇ ਆਈਏਐਸ ਅਫਸਰ ਹੋਣ ਦਾ ਸ਼ੱਕ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਮੌਕੇ ਤੇ ਫੇਸ ਇੱਕ ਮੋਹਾਲੀ ਦੀ ਪੁਲਿਸ ਨੇ ਪਹੁੰਚ ਕੇ ਜਦੋਂ ਇਸ ਦੀ ਪੁੱਛਗਿੱਛ ਕੀਤੀ, ਤਾਂ ਇਹ ਗੱਲਾਂ ਨੂੰ ਇੱਧਰ-ਉੱਧਰ ਘੁਮਾਉਣ ਲੱਗ ਪਿਆ। ਤਾਂ ਪੁਲਿਸ ਨੇ ਜਦੋਂ ਸਖਤੀ ਨਾਲ ਇਹਦੀ ਪੁੱਛਗਿੱਛ ਕੀਤੀ, ਤਾਂ ਉਸ ਤੋਂ ਬਾਅਦ ਇਹਨੇ ਆਪਣਾ ਨਾਮ ਪਵਨ ਕੁਮਾਰ, ਜੋ ਕਿ ਹਨੂਮਾਨਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਤੇ ਇਸ ਤੋਂ ਇੱਕ ਸਵਿਫਟ ਡਿਜ਼ਾਇਰ ਗੱਡੀ ਵੀ ਬਰਾਮਦ ਕੀਤੀ, ਜਿਸ ਦੇ ਉੱਪਰ ਭਾਰਤ ਸਰਕਾਰ ਦਾ ਲੋਗੋ ਲੱਗਿਆ ਹੋਇਆ ਸੀ ਤੇ ਕਈ ਜਾਲੀ ਆਈਏਐਸ ਦੇ ਕਾਰਡ ਵੀ ਬਰਾਮਦ ਕੀਤੇ ਗਏ। ਇਸ ਨੂੰ ਕੋਰਟ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਪੁਲਿਸ ਹੁਣ ਇਸ ਦੇ ਬਾਰੇ ਹੋਰ ਵੀ ਕਈ ਵੱਡੇ ਖੁਲਾਸੇ ਕਰ ਸਕਦੀ ਹੈ, ਲੇਕਿਨ ਫਿਲਹਾਲ ਪੁਲਿਸ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਰਾਜਸਥਾਨ ਤੋਂ ਨਕਲੀ ਆਈਏਐਸ ਅਫਸਰ ਬਣ ਮੋਹਾਲੀ ਦੇ ਵਿੱਚ ਨੌਕਰੀ ਦਾ ਲਵਾਉਣ ਦਾ ਝਾਂਸਾ ਦੇ ਕੇ ਕਈ ਲੋਕਾਂ ਨੂੰ ਲਿਆਇਆ ਮੋਹਾਲੀ ਦੇ ਹੋਟਲ ਦੇ ਵਿੱਚ। ਕਈ ਲੋਕਾਂ ਨੂੰ ਜਦੋਂ ਹੋਟਲ ਦੇ ਵਿੱਚ ਨੌਕਰੀ ਦੇ ਨਾਮ ਤੇ ਆਏ ਹੋਏ ਲੋਕਾਂ ਨਾਲ ਇਸ ਦੀ ਬਹਿਸ ਹੋ ਜਾਂਦੀ ਹੈ, ਤਾਂ ਹੋਟਲ ਦੇ ਕਰਮਚਾਰੀਆਂ ਨੂੰ ਇਸ ਨੇ ਆਈਏਐਸ ਅਫਸਰ ਹੋਣ ਦਾ ਸ਼ੱਕ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਮੌਕੇ ਤੇ ਫੇਸ ਇੱਕ ਮੋਹਾਲੀ ਦੀ ਪੁਲਿਸ ਨੇ ਪਹੁੰਚ ਕੇ ਜਦੋਂ ਇਸ ਦੀ ਪੁੱਛਗਿੱਛ ਕੀਤੀ, ਤਾਂ ਇਹ ਗੱਲਾਂ ਨੂੰ ਇੱਧਰ-ਉੱਧਰ ਘੁਮਾਉਣ ਲੱਗ ਪਿਆ। ਤਾਂ ਪੁਲਿਸ ਨੇ ਜਦੋਂ ਸਖਤੀ ਨਾਲ ਇਹਦੀ ਪੁੱਛਗਿੱਛ ਕੀਤੀ, ਤਾਂ ਉਸ ਤੋਂ ਬਾਅਦ ਇਹਨੇ ਆਪਣਾ ਨਾਮ ਪਵਨ ਕੁਮਾਰ, ਜੋ ਕਿ ਹਨੂਮਾਨਗੜ੍ਹ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਤੇ ਇਸ ਤੋਂ ਇੱਕ ਸਵਿਫਟ ਡਿਜ਼ਾਇਰ ਗੱਡੀ ਵੀ ਬਰਾਮਦ ਕੀਤੀ, ਜਿਸ ਦੇ ਉੱਪਰ ਭਾਰਤ ਸਰਕਾਰ ਦਾ ਲੋਗੋ ਲੱਗਿਆ ਹੋਇਆ ਸੀ ਤੇ ਕਈ ਜਾਲੀ ਆਈਏਐਸ ਦੇ ਕਾਰਡ ਵੀ ਬਰਾਮਦ ਕੀਤੇ ਗਏ। ਇਸ ਨੂੰ ਕੋਰਟ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਪੁਲਿਸ ਹੁਣ ਇਸ ਦੇ ਬਾਰੇ ਹੋਰ ਵੀ ਕਈ ਵੱਡੇ ਖੁਲਾਸੇ ਕਰ ਸਕਦੀ ਹੈ, ਲੇਕਿਨ ਫਿਲਹਾਲ ਪੁਲਿਸ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ।